ਮਾਰਨਿੰਗ। ਜਿਵੇਂ ਕਿ ਅੱਜ ਪਤਾ ਹੀ ਹੈ, 5 ਸੈਪਟੰਬਰ ਨੂੰ ਅਸੀਂ ਟੀਚਰਸ ਡੇ ਸੈਲੀਬ੍ਰੇਟ ਕਰਦੇ ਹਾਂ। ਉਸ ਦੇ ਸਬੰਧ ਵਿੱਚ ਮੈਂ ਮੁਸਕਾਨ ਖਾਤੂਨ, 12ਵੀਂ ਏ ਜਮਾਤ ਦੀ ਵਿਦਿਆਰਥਣ, ਆਪਣੀਆਂ ਲਿਖੀਆਂ ਕੁਝ ਸਤਰਾਂ ਪੇਸ਼ ਕਰ ਰਹੀ ਹਾਂ ਕਿ ਕਿਵੇਂ ਸਿਫਤ ਕਰਾਂ ਮੈਂ ਉਹ ਸ਼ਖਸ ਦੀ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ। ਕਿ ਕਿਵੇਂ ਸਿਫਤ ਕਰਾਂ ਮੈਂ ਉਹ ਸ਼ਖਸ ਦੀ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ। ਸਭ ਨੇ ਹੀ ਆਪਣੀ ਜ਼ਿੰਦਗੀ ਦੇ ਤਜਰਬਿਆਂ ਵਿੱਚੋਂ ਮੈਨੂੰ ਬੜਾ ਕੁਝ ਸਿਖਾਇਆ ਹੈ। ਪਹਿਲਾਂ ਗੱਲ ਕਰਾਂ ਮੈਂ ਪ੍ਰਿੰਸੀਪਲ ਮੈਡਮ ਦੀ, ਜਿਹੜੇ ਕਦੇ-ਕਦੇ ਝਿੜਕ ਵੀ ਦਿੰਦੇ ਪਰ ਵਾਂਗ ਮਾਪਿਆਂ ਪਿਆਰ ਜਤਾਇਆ ਏ। ਅਮਰਦੀਪ ਮੈਡਮ ਨੇ ਰਿਐਕਸ਼ਨਾਂ ਦੇ ਰੰਗ ਬਦਲਣ ਦੇ ਨਾਲ-ਨਾਲ ਲੋਕਾਂ ਦੇ ਰੰਗ ਬਦਲਣ ਬਾਰੇ ਵੀ ਬਹੁਤ ਕੁਝ ਸਿਖਾਇਆ ਹੈ। ਲੋਕਾਂ ਦੇ ਵਿੱਚ ਕਿਵੇਂ ਵਿਚਰਨਾ ਸਾਨੂੰ ਸਾਕਿਬ ਸਰ ਨੇ ਸਿਖਾਇਆ ਹੈ। ਫਿਜ਼ਿਕਸ ਦੇ ਨਿਊਮੈਰੀਕਲਸ ਦੇ ਨਾਲ ਨਾਲ ਸਾਨੂੰ ਆਪਣੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਵੀ ਸੋਲਵ ਕਰਨੀਆਂ ਸਰਬਜੀਤ ਮੈਮ ਨੇ ਸਿਖਾਈਆਂ ਨੇ। ਮੈਥ ਵਾਲੇ ਰਮਨ ਮੈਮ ਨੇ ਵੀ ਜ਼ਿੰਦਗੀ ਦੀਆਂ ਕੁਝ ਚੰਗੀਆਂ ਗੱਲਾਂ ਸਾਨੂੰ ਪੜ੍ਹਾਈਆਂ ਨੇ। ਆਪਣੇ ਆਪ ਨੂੰ ਕਿਵੇਂ ਮੋਟੀਵੇਟ ਕਰਨਾ ਅਸੀਂ ਗੁਲਜੀਤ ਮੈਡਮ ਤੋਂ ਸਿੱਖ ਲਿਆ ਏ। ਜ਼ਿੰਦਗੀ ਦਾ ਐਕਸਪੀਰੀਅੰਸ ਅਸੀਂ ਜਸਵੀਰ ਸਰ ਤੋਂ ਸਿੱਖ ਲਿਆ ਏ। ਵਾਤਾਵਰਨ ਦੀ ਸਾਂਭ ਸੰਭਾਲ ਅਸੀਂ ਮਰਾਹਟ ਸਰ ਤੋਂ ਸਿੱਖੀ ਆ। ਵਾਤਾਵਰਨ ਦੀ ਸਾਂਭ ਸੰਭਾਲ ਅਸੀਂ ਮਰਾਹਟ ਸਰ ਤੋਂ ਸਿੱਖੀ ਆ। ਪੰਜਾਬੀ ਕਰਸਿਵ ਰਾਈਟਿੰਗ ਵਿੱਚ ਲਿਖਣੀ ਮੈਂ ਕੰਵਰਦੀਪ ਸਰ ਤੋਂ ਸਿੱਖੀ ਆ। ਨੈਤਿਕ ਗੱਲਾਂ ਦਾ ਗੁਣ ਸਾਡੇ ਪੱਲੇ ਸੁਖਪਾਲ ਸਰ ਨੇ ਪਾਇਆ ਹੈ। ਆਰੀਆ ਸਰ ਨੇ ਸਟੱਡੀ ਦੇ ਨਾਲ ਨਾਲ ਸਾਨੂੰ ਐਂਟਰਟੇਨਮੈਂਟ ਵੀ ਬਹੁਤ ਕਰਾਇਆ ਹੈ। ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਪ੍ਰਤੀ ਪਿਆਰ, ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਪ੍ਰਤੀ ਪਿਆਰ ਸਾਨੂੰ ਕੈਂਪਸ ਮੈਨੇਜਰ ਸਰ ਨੇ ਸਿਖਾਇਆ ਹੈ। Computer, Hindi, Punjabi, SST, science, English, math, health and construction ਵਾਲੇ ਸਾਰੇ ਹੀ ਟੀਚਰਸ ਨੇ ਸਾਨੂੰ ਗਿਆਨ ਵਿੱਚ ਵਾਧਾ ਕਰਾਇਆ ਹੈ। ਸਿਕਿਉਰਿਟੀ ਗਾਰਡ ਵੀ ਟੀਚਰਸ ਦਾ ਹੀ ਰੂਪ ਨੇ। ਸਿਕਿਉਰਿਟੀ ਗਾਰਡ ਵੀ ਟੀਚਰਸ ਦਾ ਹੀ ਇੱਕ ਰੂਪ ਨੇ, ਜੋ ਸਾਨੂੰ ਰੂਲਸ ਐਂਡ ਰੈਗੂਲੇਸ਼ਨ ਸਿਖਾਉਂਦੇ ਨੇ। ਮਨਪ੍ਰੀਤ ਮੈਮ ਤਾਂ ਮੈਨੂੰ ਜਮਾਂ ਹੀ ਮੇਰੀ ਮਾਂ ਵਾਂਗ ਸਮਝਾਉਂਦੇ ਨੇ। ਡੀਪੀ ਸਰ ਦੀ ਕੁੱਟ ਹੁਣ ਬਹੁਤ ਚੁੱਭਦੀ ਆ, ਪਰ ਅੱਗੇ ਜਾ ਕੇ ਕੰਮ ਆਊਗੀ। ਜਦੋਂ ਕਰਕੇ ਪਲੱਸ 2 ਇੱਥੋਂ ਚਲੇ ਜਾਣਾ, ਉਦੋਂ ਸਾਰਿਆਂ ਦੀ ਯਾਦ ਬਹੁਤ ਆਊਗੀ, ਉਦੋਂ ਸਾਰਿਆਂ ਦੀ ਯਾਦ ਬਹੁਤ ਆਊਗੀ। ਬਾਇਓ ਤੇ ਹਿਸਟਰੀ ਵਾਲੇ ਮੈਮ ਭਾਵੇਂ ਟਰਾਂਸਫਰ ਹੋ ਗਏ, ਪਰ ਚੇਤੇ ਅੱਜ ਉਹ ਵੀ ਬਹੁਤ ਆਉਂਦੇ ਨੇ। ਪਤਾ ਹੀ ਨਾ ਲੱਗਿਆ ਕਿੰਨੀ ਜਲਦੀ ਸਮਾਂ ਲੰਘ ਗਿਆ ਸਿੱਖਦੇ ਸਿੱਖਦੇ। ਮਿਲਿਆ ਇੰਨਾ ਕੁਝ ਕਿ ਮੇਰੀ ਕਲਮ ਵੀ ਫਿੱਕੀ ਪੈ ਗਈ ਲਿਖਦੇ ਲਿਖਦੇ। ਬਸ ਆਹੀ ਸੀ ਕੁਝ ਗੱਲਾਂ ਜੋ ਸਾਰੇ ਟੀਚਰਸ ਤੋਂ ਮਿਲੇ ਐਕਸਪੀਰੀਅੰਸ ਦੁਆਰਾ ਮੁਸਕਾਨ ਕਹਿ ਰਹੀ ਆ। ਸਮਾਂ ਇਜਾਜ਼ਤ ਨਹੀਂ ਦਿੰਦਾ, ਸਿਰਫ ਅੱਜ ਲਈ ਇੰਨਾ ਹੀ ਕਹਿ ਰਹੀ ਆ। ਸਮਾਂ ਇਜਾਜ਼ਤ ਨਹੀਂ ਦਿੰਦਾ, ਸਿਰਫ ਅੱਜ ਲਈ ਇੰਨਾ ਹੀ ਕਹਿ ਰਹੀ ਹਾਂ। Thank you.